ਵੀ ਸਮਝਣ ਵਾਸਤੇ ਕੋਈ ਤਿਆਰ ਨਹੀਂ ਵੀ ਸੱਚ ਦਾ ਗਿਆਂਨ ਕੀ ਹੈ। ਦੇਖਾ ਦੇਖੀ ਪੜ੍ਹਦੇ ਹੋ ਜੀ, ਦੇਖਾ ਦੇਖੀ ਸਭ ਕਰੈ ਮਨ ਮੁਖ ਬੂਝ ਨਾ ਪਾਏ। ਬੰਦਾ ਵੇਖਾ ਵੇਖੀ ਸਾਰਾ ਕੁਝ ਕਰੀ ਜਾਂਦਾ, ਸਮਝਣ ਵਾਸਤੇ ਤਿਆਰ ਹੀ ਕੋਈ ਨਹੀਂ ਹੈਗਾ। ਇੱਕ ਵੱਲ ਵੇਖ ਲਿਆ, ਤੁਰਕੀ ਦੇਸ਼ ਦੇ ਵਿੱਚ ਨਾ ਘਟਨਾ ਵਾਪਰੀ, ਵਾਹਵਾ ਸਾਰੀਆਂ ਭੇਡਾਂ ਜਾ ਰਹੀਆਂ ਸੀ, ਵਾਹਵਾ ਸਾਰੀਆਂ ਭੇਡਾਂ। ਉਹਨਾਂ ਦੇ ਵਿੱਚੋਂ ਨਾ ਇੱਕ ਭੇਡ ਦਾ ਕਿਤੇ ਪੈਰ ਤਿਲਕ ਗਿਆ ਪਹਾੜੀ ਤੋਂ ਤੇ ਪਹਾੜੀ ਤੋਂ ਥੱਲੇ ਡਿੱਗ ਪਈ। ਅਖਬਾਰ 'ਚ ਖਬਰ ਆਈ, ਪਹਾੜੀ ਤੋਂ ਥੱਲੇ ਡਿੱਗ ਪਈ। ਹੁਣ ਹੋਰ ਵੀ ਭੇਡਾਂ ਸੀ, ਉਹਨਾਂ ਨੇ ਹੁਣ ਭੇਡ ਚਾਲ ਕਿਹਨੂੰ ਕਹਿੰਦੇ ਆ ਆਪਾਂ, ਉਹਨਾਂ ਨੇ ਵੇਖਿਆ ਸਾਡੀ ਇੱਕ ਭੈਣ ਥੱਲੇ ਡਿੱਗ ਪਈ ਹੈ, ਤੇ ਬਾਕੀਆਂ ਨੇ ਕੀ ਕੀਤਾ, ਚਲੋ ਜੀ ਬਾਕੀ ਵੀ ਇੱਕ ਡਿੱਗੀ ਤੇ ਦੋ ਡਿੱਗੀਆਂ ਤੇ ਤਿੰਨ ਡਿੱਗੀਆਂ ਤੇ ਚਾਰ ਡਿੱਗੀਆਂ, ਉਹ ਸਾਰੀਆਂ ਦੀਆਂ ਸਾਰੀਆਂ ਭੇਡਾਂ ਉਸ ਖਾਈ ਦੇ ਵਿੱਚ ਡਿੱਗ ਕੇ ਮਰ ਗਈਆਂ। ਅਖਬਾਰ ਵਿੱਚ ਖਬਰ ਆਈ ਵੀ ਇੱਕ ਭੇਡ ਡਿੱਗਣ ਕਰਕੇ ਬਾਕੀ ਸਾਰੀਆਂ ਵੀ ਮਰ ਗਈਆਂ। ਤੇ ਹਾਲ ਕੁਝ ਇਸੇ ਤਰ੍ਹਾਂ ਦਾ ਹੀ ਹੈ ਨਾ। ਆ ਜਿੰਨੇ ਬਾਬਿਆਂ ਕੋਲ ਤੁਰੇ ਹੋਏ, ਮੈਨੂੰ ਮਾਫ ਕਰਿਓ, ਉਹ ਸਤ ਸੰਗਤ ਨਹੀਂ ਉਹਨਾਂ ਨੂੰ ਕਹਿਣਾ ਚਾਹੀਦਾ, ਉਹ ਹੈਗੀਆਂ ਭੇਡਾਂ ਹੀ ਨੇ। ਆਪਣੇ ਆਪ ਨੂੰ ਆਪ ਮਾਰ ਰਹੇ ਅਸੀਂ। ਬਾਬਾ ਕਬੀਰ ਜੀ ਨੇ ਜਿਹੜੀ ਗੱਲ ਆਖੀ ਸੀ ਨਾ, ਕਬੀਰ ਜਿਹ ਮਾਰਗ ਪੰਡਿਤ ਗਏ, ਕਹਿੰਦੇ ਜਿਸ ਮਾਰਗ ਦੇ ਉੱਤੇ ਪੰਡਤ, ਪੰਡਤ ਦਾ ਮਤਲਬ ਇੱਥੇ ਵਹਿਮਾਂ ਭਰਮਾਂ ਦੇ ਵਿੱਚ ਪਾਉਣ ਵਾਲੇ ਲੋਕ। ਕਬੀਰ ਜਿਹ ਮਾਰਗ ਪੰਡਿਤ ਗਏ ਪਾਛੈ ਪਰੀ ਵਹੀਰ, ਕਹਿੰਦੇ ਲੋਕ ਵਹੀਰਾਂ ਘੱਤ ਕੇ ਉਹਨਾਂ ਦੇ ਪਿੱਛੇ ਤੁਰ ਪਏ, ਵਹੀਰਾਂ ਘੱਤ ਕੇ। ਆ ਵੇਖੋ ਆਸ਼ੂਤੋਸ਼ ਦਾ ਰੋਲਾ ਪਿਆ ਨਾ, ਪਤਾ ਨਹੀਂ ਉਹ ਮਰ ਗਿਆ ਜਾਂ ਕਈ ਕਹਿੰਦੇ ਸਮਾਧੀ ਲਾਈ ਹੋਈ। ਤੇ ਇੱਕ ਮੈਂ ਬੇਨਤੀ ਕਰਦੇ ਹਾਂ, ਜੇ ਉਹ ਡਰਾਮਾ ਕਰ ਰਿਹਾ ਹੋਇਆ ਨਾ, ਜੇ ਉਹ ਡਰਾਮਾ ਕਰ ਰਿਹਾ ਹੋਇਆ, ਮਰਿਆ ਨਾ ਹੋਇਆ, ਅੰਦਰ ਬੈਠਾ ਹੋਇਆ, ਅੰਦਰ ਤੇ ਟੀਵੀ ਉੱਤੇ ਭਾਵੇਂ ਫਿਲਮਾਂ ਵੇਖਣ ਡਿਆ ਹੋਵੇ, ਕੀ ਪਤਾ ਸਾਨੂੰ, ਅੰਦਰਲੀ ਰਿਪੋਰਟ ਥੋੜੀ ਨਾ ਕਿਸੇ ਕੋਲ। ਤੇ ਜੇ ਉਹ ਨਾ ਮਰਿਆ ਹੋਇਆ ਤੇ ਸਾਡੇ ਲੋਕਾਂ ਨੇ ਉਹਦੇ ਪਿੱਛੇ ਵੀ ਤੁਰ ਪੈਣਾ, ਹੋਏ ਬਾਬਾ ਜੀ ਜਾਗ ਪਏ ਪੰਜਾਂ ਦਿਨਾਂ ਬਾਅਦ, ਉਹ ਬਾਬਾ ਜੀ ਜਾਗ ਪਏ ਦਸਾਂ ਦਿਨਾਂ ਬਾਅਦ, ਜਿੰਨੇ ਦਿਨ ਬਾਅਦ ਵੀ ਜਾਗੂਗਾ, ਸਾਡੇ ਲੋਕਾਂ ਨੇ ਉਹਨਾਂ ਦੇ ਪਿੱਛੇ ਤੁਰ ਪੈਣਾ। ਹੋਰ ਵੀ ਬਾਬਾ ਕਬੀਰ ਜੀ ਨੇ ਜਿਹੜੀ ਗੱਲ ਆਖੀ, ਭਾਵੇਂ ਉਹ ਡਰਾਮਾ ਹੀ ਕਰਨ ਡਿਆ ਹੋਵੇ, ਸੱਚੀ ਨਾ ਮਰਿਆ ਹੋਵੇ, ਕਿਉਂਕਿ ਕੋਈ ਕਹਿੰਦਾ ਉਹ ਸਮਾਧੀ ਦੇ ਵਿੱਚ ਹੈ, ਕੋਈ ਕਹਿੰਦਾ ਉਹਨੂੰ ਕੁਝ ਹੋ ਗਿਆ, ਕੋਈ ਕਹਿੰਦਾ ਕੁਝ ਹੋ ਗਿਆ, ਹੁਣ ਕੀ ਪਤਾ ਕਿਸੇ ਨੂੰ, ਰੱਬ ਜਾਣੇ। ਪਰ ਹੋਣਾ ਇਹੀ ਹੈ, ਕਬੀਰ ਜੇ ਮਾਰਗ ਪੰਡਿਤ ਗਏ ਪਾਛੈ ਪਰੀ ਵਹੀਰ। ਵਹਿਮਾਂ ਭਰਮਾਂ ਦੇ ਵਿੱਚ ਪਾਉਣ ਵਾਲੇ ਲੋਕ ਜਿਸ ਪਾਸੇ ਨੂੰ ਗਏ ਨਾ, ਲੋਕੀ ਵਹੀਰਾਂ ਘੱਤ ਕੇ ਤੁਰ ਪਏ। ਪਰ ਬਾਬਾ ਕਬੀਰ ਜੀ ਕਹਿੰਦੇ ਮੈਂ ਨਹੀਂ ਗਿਆ, ਮੈਂ ਨਹੀਂ ਗਿਆ। ਇੱਕ ਅਵਕਟ ਘਾਟੀ ਰਾਮ ਕੀ, ਇੱਕ ਔਖੀ ਘਾਟੀ। ਦੁਨੀਆ ਦੇ ਲੋਕ ਸੱਚ ਦੇ ਮਾਰਗ ਨੂੰ ਨਾ ਔਖੀ ਘਾਟੀ ਕਹਿੰਦੇ ਨੇ, ਕਹਿੰਦੇ ਆ ਰਾਹ ਬੜਾ ਔਖਾ ਹੈ ਜੀ। ਇੱਕ ਅਵਕਟ ਘਾਟੀ ਰਾਮ ਕੀ ਤਿਹ ਚੜ ਰਹਿਓ ਕਬੀਰ, ਕਹਿੰਦੇ ਮੈਂ ਤੇ ਉਸ ਰਾਹ ਉੱਤੇ ਜਾ ਰਿਹਾ ਜਿਹੜਾ ਰਾਹ ਮੇਰੇ ਮਾਲਕ ਨੇ ਮੈਨੂੰ ਦਿਖਾਇਆ। ਕਿਹੜਾ ਰਾਹ ਜੀ? ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ, ਆਹ ਮਾਰਗ ਹੈ। ਤੇ ਇਹਦੇ ਵਿੱਚ ਹੁਣ ਲੋਭ ਛੱਡਣਾ ਪੈਣਾ, ਹੰਕਾਰ ਛੱਡਣਾ ਪੈਣਾ। ਹੁਣ ਜਿਹੜੇ ਆਪਣੇ ਨਾਮ ਨਾਲ ਸੰਤ ਬ੍ਰਹਮ ਗਿਆਨੀ ਲਾ ਰਹੇ, ਉਹਨਾਂ ਨੂੰ ਹੰਕਾਰ ਹੀ ਹੈ ਤੇ ਤਾਂ ਲਾ ਰਹੇ ਨੇ ਨਾ ਵੀ ਅਸੀਂ ਬੜੇ ਵੱਡੇ ਹਾਂ। ਜੇ ਉਹਨਾਂ ਦੇ ਅੰਦਰ ਲਾਲਚ ਵਾਲੀ ਬਿਰਤੀ ਹੈ ਤਾਂ ਹੀ ਉਹਦੇ ਡੇਰੇ 'ਚ ਗੋਲੀਆਂ ਚੱਲ ਜਾਂਦੀਆਂ ਨੇ, ਤਾਂ ਹੀ ਹੈ ਨਾ। ਇਹਦਾ ਮਤਲਬ ਉਹ ਭਗਤ ਨਹੀਂ ਬਣੇ। ਅਸੀਂ ਸਤਿਗੁਰੂ ਦੀ ਵਿਚਾਰ ਨੂੰ ਆਪਣੇ ਜੀਵਨ ਅੰਦਰ ਵਸਾਈਏ।